ਸਤਿ ਸ਼੍ਰੀ ਅਕਾਲ ਕਿਸਾਨ ਭਰਾਵੋ, ਅੱਜ ਤੁਸੀਂ ਜਿਹੜਾ ਕੇਸ ਦੇਖ ਰਹੇ ਹੋ, ਇਹ ਮੱਝ ਦੀ ਤਕਲੀਫ ਦੇਖੋ ਵੀ ਮੱਝ ਨੂੰ ਕਿੰਨੀ ਜ਼ਿਆਦਾ ਤਕਲੀਫ ਹੋਏਗੀ। ਪਿਛਲੇ 2-3 ਦਿਨ ਤੋਂ ਇਹਨੂੰ ਐਂਟੀਬਾਇਓਟਿਕ ਦਿੱਤਾ ਜਾ ਰਿਹਾ ਸੀ, ਪਰ ਇਸ ਦੇ ਜਿਹੜੀ ਤੁਸੀਂ ਸਾਹਮਣੇ ਇਨਫੈਕਸ਼ਨ ਦੇਖ ਰਹੇ ਹੋ ਤੇ ਕੋਈ ਫਰਕ ਨਹੀਂ ਸੀ ਪਿਆ, ਨਾ ਸਵੈਲਿੰਗ ਘਟੀ ਸੀ, ਨਾ ਉਹਦਾ ਸਾਈਜ਼ ਛੋਟਾ ਹੋਇਆ ਸੀ। ਫਿਰ ਜਦੋਂ ਅੱਜ ਸੂਈ ਲਾ ਕੇ ਦੇਖਿਆ ਗਿਆ ਵੀ ਇਸ ਦੇ ਵਿੱਚ ਬਹੁਤ ਜ਼ਿਆਦਾ ਪਸ ਭਰ ਚੁੱਕੀ ਆ, ਪਰ ਉੱਪਰੋਂ ਕਿਤੋਂ ਵੀ ਕੋਈ ਰਸਤਾ ਅਜੇ ਬਣ ਨਹੀਂ ਸੀ ਰਿਹਾ ਵੀ ਜਿਹੜੀ ਪਸ ਇਹਦੀ ਆਪਣੇ ਆਪ ਨਿਕਲ ਜਾਵੇ। ਇਸ ਦੀ ਇਨਫੈਕਸ਼ਨ ਕਰਕੇ ਹਵਾਨੇ ਦੇ ਉੱਪਰ, ਥੱਲੇ ਥਣਾਂ ਦੇ ਉੱਪਰ ਸੋਜ ਵਾਰ-ਵਾਰ ਆ ਜਾਂਦੀ ਸੀ ਤੇ ਮੱਝ ਵੀ ਬਹੁਤ ਜ਼ਿਆਦਾ ਤਕਲੀਫ ਦੇ ਵਿੱਚ ਸੀ। ਫਿਰ ਆਖਰੀ ਡਿਸੀਜਨ ਇਹੀ ਲਿਆ ਗਿਆ ਵੀ ਇਹਨੂੰ ਟੱਕ ਦਿੱਤਾ ਜਾਵੇ। ਤੁਸੀਂ ਦੇਖੋ ਵੀ ਟੱਕ ਦੇਣ ਤੋਂ ਬਾਅਦ ਮੱਝ ਦੇ ਜਿਹੜਾ ਜ਼ਖਮ ਸੀਗਾ, ਇਸ ਦੇ ਵਿੱਚੋਂ ਕਿੰਨੀ ਜ਼ਿਆਦਾ ਪਸ ਪ੍ਰੈਸ਼ਰ ਦੇ ਨਾਲ ਨਿਕਲ ਰਹੀ ਆ ਤੇ ਘੱਟੋ ਘੱਟ 2 ਤੋਂ 3 ਕਿਲੋ, ਹੋ ਸਕਦਾ ਇਸ ਤੋਂ ਵੀ ਜ਼ਿਆਦਾ ਪਸ ਮੱਝ ਦੇ ਅੰਦਰੋਂ ਨਿਕਲੀ ਹੋਵੇ। ਤੁਸੀਂ ਆਪ ਦੇਖ ਸਕਦੇ ਹੋ। ਤੇ ਮੱਝ ਨੂੰ ਬਹੁਤ ਜ਼ਿਆਦਾ ਤਕਲੀਫ ਸੀਗੀ, ਇਸ ਦੀ ਦਰਦ ਮੱਝ ਮਨਾ ਰਹੀ ਸੀ ਤੇ ਥੋੜ੍ਹੇ ਪੱਠੇ ਵੀ ਘਟਾ ਗਈ ਸੀ। ਉਸ ਤੋਂ ਬਾਅਦ ਜਦੋਂ ਟੱਕ ਦੇ ਦਿੱਤਾ ਗਿਆ, ਤੁਸੀਂ ਦੇਖੋਗੇ ਵੀ ਜਿੰਨਾ ਰੇਸ਼ਾ ਸਾਰੇ ਦਾ ਸਾਰਾ ਬਾਹਰ ਨਿਕਲ ਗਿਆ ਤੇ ਇਹ ਜਿਹੜਾ ਉੱਭਰਿਆ ਹੋਇਆ ਮਾਸ ਸੀਗਾ, ਇਹ ਆਪਣੇ ਆਪ ਹੀ ਬਿਲਕੁਲ ਥੱਲੇ ਜਾਣ ਲੱਗ ਗਿਆ। ਦੇਖੋ ਤੁਸੀਂ ਕਿੰਨੇ ਪ੍ਰੈਸ਼ਰ ਦੇ ਨਾਲ ਜਿਹੜਾ ਉਹ ਰੇਸ਼ਾ ਬਾਹਰ ਆ ਰਿਹਾ। ਜਦੋਂ ਮੱਝ ਪੈਰ ਲਾਉਂਦੀ ਆ ਤੇ ਉਹਦਾ ਦਬਾਅ ਪੈਂਦਾ ਤੇ ਦਬਾਅ ਦੇ ਨਾਲ ਫਿਰ ਦੁਬਾਰਾ ਰੇਸ਼ਾ ਜਿਹੜਾ ਪ੍ਰੈਸ਼ਰ ਨਾਲ ਆ ਰਿਹਾ। ਇਹ ਇੱਕ ਛੋਟੀ ਜਿਹੀ ਵੀਡੀਓ ਤੁਹਾਡੇ ਸਾਹਮਣੇ ਪੇਸ਼ ਕੀਤੀ ਹੈ। ਇਸ ਤੋਂ ਬਾਅਦ ਵੀ ਕਾਫੀ ਰੇਸ਼ਾ ਲਗਾਤਾਰ ਨਿਕਲ ਰਿਹਾ ਸੀਗਾ। ਜਿੰਨਾ ਥੋੜ੍ਹਾ ਜ਼ਿਆਦਾ ਰੇਸ਼ਾ ਸੀਗਾ, ਉਹ ਕੱਢਣ ਤੋਂ ਬਾਅਦ ਜ਼ਖਮ ਸਾਫ਼ ਕਰਕੇ ਬੀਟਾਡੀਨ ਜ਼ਖਮ ਦੇ ਵਿੱਚ ਭਰ ਦਿੱਤੀ ਗਈ ਤੇ ਉਸ ਤੋਂ ਬਾਅਦ ਉਸ ਨੂੰ ਇੰਜੈਕਸ਼ਨ ਲਾ ਦਿੱਤੇ ਗਏ। ਪਰ ਫਿਰ ਵੀ ਰੇਸ਼ਾ ਜਦੋਂ ਮੱਝ ਤੁਰਦੀ ਸੀ ਜਾਂ ਬੈਠਦੀ ਸੀ, ਲਗਾਤਾਰ ਇਹਦੇ ਵਿੱਚੋਂ ਰੇਸ਼ਾ ਆਈ ਜਾ ਰਿਹਾ ਸੀਗਾ। ਟੱਕ ਦੇਣ ਤੋਂ ਬਾਅਦ ਮੱਝ ਨੇ ਬਹੁਤ ਜ਼ਿਆਦਾ ਰਿਲੈਕਸ ਫੀਲ ਕੀਤਾ।